ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਧਨ ਚਾਹੀਦਾ ਹੈ ਅਤੇ ਉਹ ਧਨ ਦੀ ਪ੍ਰਾਪਤੀ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ, ਤਾਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਅਤੇ ਸਮਝਣਾ ਜੀ। ਸਾਧ ਸੰਗਤ ਜੀ, ਮਹਾਂਪੁਰਖ ਜੀ ਸਾਨੂੰ ਸਮਝਾਉਂਦੇ ਨੇ ਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਇਸ ਲਈ ਮਨੁੱਖੀ ਜਾਮਾ ਦੇ ਕੇ ਭੇਜ ਦਿੱਤਾ ਹੈ, ਪਰ ਸਾਨੂੰ ਕਿਸੇ ਵੀ ਚੀਜ਼ ਦਾ ਭੇਦ ਨਹੀਂ ਦਿੱਤਾ। ਨਾ ਸਾਨੂੰ ਪਤਾ ਹੈ ਕਿ ਸਾਡੀ ਉਮਰ ਕਿੰਨੀ ਹੈ, ਨਾ ਸਾਨੂੰ ਪਤਾ ਹੈ ਕਿ ਅਸੀਂ ਬਚਪਨ ਤੋਂ ਬਾਅਦ ਜਵਾਨੀ ਦੇਖਾਂਗੇ ਜਾਂ ਨਹੀਂ, ਨਾ ਸਾਨੂੰ ਜਵਾਨੀ ਤੋਂ ਬਾਅਦ ਬੁਢਾਪੇ ਆਉਣ ਦੀ ਖਬਰ ਹੈ। ਸਾਨੂੰ ਕੁਝ ਵੀ ਨਹੀਂ ਪਤਾ ਅਤੇ ਸਭ ਦੀ ਜ਼ਿੰਦਗੀ ਦੇ ਵਿੱਚ ਵੱਖ-ਵੱਖ ਘਟਨਾਵਾਂ ਹੁੰਦੀਆਂ ਨੇ। ਹਰੇਕ ਇਨਸਾਨ ਦਾ ਵੱਖ-ਵੱਖ ਰੰਗ ਰੂਪ, ਕੱਦ ਕਾਠ, ਵੱਖ-ਵੱਖ ਸੁਭਾਅ ਹੁੰਦਾ ਹੈ। ਸਭ ਦੀ ਜ਼ਿੰਦਗੀ ਆਪੋ ਆਪਣੀ ਹੁੰਦੀ ਹੈ। ਕਿਸੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਨੇ ਅਤੇ ਕਿਸੇ ਦੀ ਜ਼ਿੰਦਗੀ ਦੁੱਖਾਂ ਦੇ ਨਾਲ ਭਰੀ ਹੁੰਦੀ ਹੈ। ਕਹਿਣ ਤੋਂ ਭਾਵ ਕਿ ਸਕੇ ਭਰਾਵਾਂ ਦੇ ਵੀ ਲੇਖ ਵੱਖੋ ਵੱਖ ਹਨ। ਆਪਾਂ ਇੱਕੋ ਮਾਂ ਦੇ ਪੇਟ ਚੋਂ ਜਨਮ ਲੈ ਕੇ ਵੀ ਫਿਰ ਵੀ ਸਾਡੇ ਵੱਖਰੇ ਵੱਖਰੇ ਸੁਭਾਅ ਨੇ, ਵੱਖਰੇ ਵੱਖਰੇ ਰੰਗ ਰੂਪ ਨੇ, ਵੱਖਰੇ ਵੱਖਰੇ ਕਰਮ ਨੇ। ਪਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਇੱਕ ਗੱਲ ਪੱਕੀ ਹੈ ਕਿ ਉਹ ਚਾਹੇ ਅਮੀਰ ਹੈ, ਉਹ ਚਾਹੇ ਗਰੀਬ ਹੈ, ਚਾਹੇ ਗੋਰਾ ਹੈ, ਚਾਹੇ ਕਾਲਾ ਹੈ, ਉਹ ਇੱਕ ਗੱਲ ਸਭ ਦੇ ਨਾਲ ਬਰਾਬਰ ਵਰਤਣੀ ਹੈ। ਉਹ ਇਹ ਹੈ ਕਿ ਮੌਤ ਸਭ ਨੂੰ ਆਉਣੀ ਹੈ, ਹਰੇਕ ਇਨਸਾਨ ਨੂੰ ਮੌਤ ਆਵੇਗੀ। ਇਹ ਗੱਲ ਸੱਚ ਹੈ, ਇਹ ਅਟਲ ਸੱਚਾਈ ਹੈ। ਇਸ ਸੱਚਾਈ ਨੇ ਕਦੇ ਨਹੀਂ ਬਦਲਣਾ। ਇਹ ਚੱਲਦੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਜਾਂਦੇ ਰਹਿਣਗੇ। ਦੁੱਖ ਤੋਂ ਬਾਅਦ ਸੁੱਖ ਵੀ ਆਵੇਗਾ ਤੇ ਸੁੱਖ ਤੋਂ ਬਾਅਦ ਦੁੱਖ ਵੀ ਆ ਸਕਦੇ ਹਨ। ਇਹ ਸਭ ਬਦਲਦੇ ਰਹਿਣਗੇ, ਪਰ ਮੌਤ ਦਾ ਸਮਾਂ ਨਿਸ਼ਚਿਤ ਹੈ, ਇਹ ਬਦਲ ਨਹੀਂ ਸਕਦਾ। ਇਹ ਸਮਾਂ ਆ ਕੇ ਹੀ ਰਹੇਗਾ ਤੇ ਉਹ ਦਿਨ ਹੋਵੇਗਾ ਜਿਸ ਦਿਨ ਸਾਨੂੰ ਚਿੱਟੇ ਕੱਪੜੇ ਦੇ ਵਿੱਚ ਲਪੇਟ ਕੇ ਇੱਕ ਕਮਰੇ ਦੇ ਵਿੱਚ ਅਲੱਗ ਰੱਖ ਦਿੱਤਾ ਜਾਵੇਗਾ ਤੇ ਉਹ ਕਮਰੇ ਦੇ ਵਿੱਚ ਸਭ ਤੋਂ ਜ਼ਿਆਦਾ ਸਾਡੇ ਆਪਣੇ ਜਾਣ ਤੋਂ ਡਰਨਗੇ ਅਤੇ ਸਾਡੇ ਆਪਣਿਆਂ ਨੂੰ ਵੀ ਸਭ ਤੋਂ ਜ਼ਿਆਦਾ ਕਾਹਲੀ ਹੋਵੇਗੀ ਕਿ ਇਸ ਨੂੰ ਕਦੋਂ ਸ਼ਮਸ਼ਾਨ ਘਾਟ ਲੈ ਕੇ ਜਾਣਾ ਹੈ। ਸੰਗਤ ਜੀ, ਮਹਾਂਪੁਰਖ ਕਹਿੰਦੇ ਹਨ ਕਿ ਉਹ ਧੀਆਂ ਪੁੱਤਰ, ਉਹ ਰਿਸ਼ਤੇਦਾਰ ਵੀ ਕਾਹਲੇ ਹੋਣਗੇ ਜਿਨ੍ਹਾਂ ਨੂੰ ਖੁਸ਼ ਕਰਨ ਦੇ ਲਈ ਤੂੰ ਆਪਣੀ ਸਾਰੀ ਜ਼ਿੰਦਗੀ ਲਗਾ ਦਿੱਤੀ। ਉਹ ਤੇਰੀ ਮੌਤ ਤੋਂ ਬਾਅਦ ਵਾਰ-ਵਾਰ ਸਮਾਂ ਦੇਖਣਗੇ ਕਿ ਕਿੰਨਾ ਕੁ ਸਮਾਂ ਲੱਗੇਗਾ ਕਿ ਜਲਦੀ ਇਸ ਨੂੰ ਸ਼ਮਸ਼ਾਨ ਘਾਟ ਲੈ ਕੇ ਜਾਈਏ ਅਤੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਕਤੀ ਪਾਈਏ।
ਜਿਹੜੇ ਧੀਆਂ ਪੁੱਤਾਂ ਦੀ ਜ਼ਮੀਨ ਜਾਇਦਾਦ ਬਣਾਉਣ ਦੇ ਲਈ, ਘਰ ਬਣਾਉਣ ਦੇ ਲਈ ਲੱਖਾਂ ਚੰਗੇ ਮਾੜੇ ਕੰਮ ਕੀਤੇ, ਗੁਨਾਹ ਕੀਤੇ, ਪਾਪ ਕੀਤੇ, ਉਹ ਧੀਆਂ ਪੁੱਤਰ ਤੈਨੂੰ ਉਸ ਘਰ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਕਾਹਲੇ ਪੈਣਗੇ। ਅਤੇ ਇਹ ਦਿਨ ਇੱਕ ਜ਼ਿੰਦਗੀ ਤੇ ਨਹੀਂ ਆਉਣਾ ਸੰਗਤ ਜੀ, ਇਹ ਹਰੇਕ ਦੀ ਜ਼ਿੰਦਗੀ ਦੇ ਵਿੱਚ ਆਉਣਾ ਹੈ। ਇਹ ਗੱਲ ਹਰੇਕ ਦੀ ਜ਼ਿੰਦਗੀ ਦੇ ਵਿੱਚ ਲਾਗੂ ਹੋਣੀ ਹੈ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਨੇ ਕਿ ਆਪਣੀਆਂ ਪਰਿਵਾਰਿਕ ਜ਼ਿੰਮੇਵਾਰੀਆਂ ਨੂੰ ਨਿਭਾਉਣਾ, ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੇ ਲਈ ਧਨ ਇਕੱਠਾ ਕਰਨਾ, ਧਨ ਕਮਾਉਣਾ ਇਹ ਗਲਤ ਨਹੀਂ ਹੈ, ਪਰ ਉਸ ਧਨ ਦੇ ਪਿੱਛੇ ਪਾਗਲ ਹੋ ਜਾਣਾ ਉਹ ਗਲਤ ਹੈ। ਸਾਧ ਸੰਗਤ, ਕਈ ਮਨੁੱਖ ਧਨ ਦੇ ਲਈ ਚੰਗੇ ਮਾੜੇ ਕੰਮ ਕਰਦੇ ਨੇ, ਉਹ ਕੰਮਾਂ ਤੋਂ ਸਾਨੂੰ ਵਰਜਿਆ ਹੈ। ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਨ੍ਹਾਂ ਧੀਆਂ ਪੁੱਤਰਾਂ ਦੇ ਲਈ ਇਹ ਧਨ ਇਕੱਠਾ ਕਰ ਰਿਹਾ ਹੈ, ਚੰਗੇ ਮਾੜੇ ਕੰਮ ਕਰ ਰਿਹਾ ਹੈ, ਅੰਤ ਦੇ ਵੇਲੇ ਉਹਨਾਂ ਨੇ ਨਾਲ ਸਹਾਈ ਨਹੀਂ ਹੋਣਾ। ਜਦੋਂ ਉਸ ਮਾਲਕ ਦੀ ਕਚਹਿਰੀ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ, ਤੇਰੇ ਤੋਂ ਲੇਖਾ ਜੋਖਾ ਪੁੱਛਿਆ ਜਾਵੇਗਾ, ਤਾਂ ਉਸ ਵਕਤ ਤੈਨੂੰ ਇਕੱਲਿਆਂ ਨੂੰ ਹੀ ਹਿਸਾਬ ਦੇਣਾ ਪੈਣਾ ਹੈ। ਉਸ ਵਕਤ ਤੂੰ ਸਿਰਫ ਇਕੱਲਾ ਹੀ ਹੋਵੇਂਗਾ, ਕਿਸੇ ਨੇ ਵੀ ਤੇਰਾ ਸਾਥ ਨਹੀਂ ਦੇਣਾ। ਮੁੱਕਦੀ ਗੱਲ ਇਹ ਹੈ ਕਿ ਸਾਨੂੰ ਸਾਡੇ ਗੁਰੂਆਂ ਨੇ ਪਰਿਵਾਰਿਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਦੇ ਨਾਲ ਜੁੜਨ ਦੀ ਵੀ ਮੱਤ ਦਿੱਤੀ ਹੈ। ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਹਨ ਤੇ ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਤੋਂ ਕਦੇ ਦੂਰ ਨਹੀਂ ਹੋਣਾ। ਜੇ ਆਪਣੇ ਪਰਿਵਾਰ ਦੇ ਲਈ, ਆਪਣੇ ਲਈ 24 ਘੰਟਿਆਂ ਦੇ ਵਿੱਚੋਂ ਤੁਸੀਂ 18-18 ਘੰਟੇ ਕੰਮ ਕਰਦੇ ਹੋ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ 24 ਘੰਟਿਆਂ ਦੇ ਵਿੱਚੋਂ 2.5 ਘੰਟੇ ਕੱਢਣਾ ਕੋਈ ਜ਼ਿਆਦਾ ਔਖਾ ਨਹੀਂ। ਜੇ 2.5 ਘੰਟੇ ਨਹੀਂ ਕੱਢ ਸਕਦੇ ਤਾਂ ਅੱਧਾ ਘੰਟਾ, ਘੰਟਾ ਵੀ ਨਹੀਂ ਕੱਢ ਸਕਦੇ ਤਾਂ 15-20 ਮਿੰਟ ਜ਼ਰੂਰ ਕੱਢੋ। ਕਿਉਂਕਿ ਸੰਤ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿੰਨਾ ਸਮਾਂ, ਜਿੰਨਾ ਪਿਆਰ ਅਸੀਂ ਮਾਇਆ ਨਾਲ ਪਾ ਕੇ ਬੈਠੇ ਹਾਂ ਅਤੇ ਮਾਇਆ ਦੀ ਪ੍ਰਾਪਤੀ ਦੇ ਲਈ ਜਿੰਨੇ ਯਤਨ ਕਰ ਰਹੇ ਹਾਂ, ਜੇ ਉਹਨਾਂ ਦੇ ਵਿੱਚੋਂ ਇੱਕ ਹਿੱਸਾ ਵੀ ਪਿਆਰ ਸਹਿਤ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਪੈ ਜਾਵੇ, ਵਾਹਿਗੁਰੂ ਅਕਾਲ ਪੁਰਖ ਜੀ ਦੇ ਪਾਉਣ ਦੇ ਯਤਨ ਦੇ ਵਿੱਚ ਲੱਗ ਜਾਵੇ, ਤਾਂ ਸਾਨੂੰ ਹੋਰ ਕੋਈ ਵੀ ਯਤਨ ਕਰਨ ਦੀ ਲੋੜ ਨਹੀਂ ਪੈਣੀ। ਜਿਨ੍ਹਾਂ ਦੁਨਿਆਵੀ ਚੀਜ਼ਾਂ ਦੇ ਮਗਰ ਅਸੀਂ ਭੱਜੇ ਫਿਰਦੇ ਹਾਂ, ਇਹ ਚੀਜ਼ਾਂ ਖੁਦ ਸਾਡੇ ਮਗਰ ਮਗਰ ਫਿਰਨਗੀਆਂ। ਪਰ ਆਪਾਂ ਮੂਰਖ ਮਤ ਹਾਂ, ਸਾਨੂੰ ਲੱਗਦਾ ਹੈ ਕਿ ਅਸੀਂ ਕਰਾਂਗੇ ਤਾਂ ਹੀ ਕੁਝ ਹੋਵੇਗਾ, ਪਰ ਆਪਾਂ ਇਹ ਗੱਲ ਵਾਰ-ਵਾਰ ਭੁੱਲ ਜਾਂਦੇ ਹਾਂ ਕਿ ਕਰਨ ਕਰਾਉਣ ਵਾਲੇ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਨੇ, ਉਹ ਪਰਮਾਤਮਾ ਨੇ, ਉਹਨਾਂ ਦੇ ਕੀਤਿਆਂ ਹੀ ਸਭ ਕੁਝ ਹੋਣਾ ਹੈ। ਇਸ ਕਰਕੇ ਆਪਣੀਆਂ ਚੁਸਤ ਚਲਾਕੀਆਂ ਛੱਡ ਕੇ ਹੱਕ ਸੱਚ ਦੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ।
ਨਾ ਹੀ ਕਦੇ ਕਿਸੇ ਦਾ ਮਾੜਾ ਸੋਚਣਾ ਹੈ, ਨਾ ਹੀ ਕਦੇ ਕਿਸੇ ਦਾ ਮਾੜਾ ਕਰਨਾ ਹੈ। ਆਪਣੀਆਂ ਪਰਿਵਾਰਿਕ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਹਮੇਸ਼ਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਮ ਦੇ ਨਾਲ ਜੁੜੇ ਰਹੋ। ਜੇਕਰ ਜ਼ਿੰਦਗੀ ਬਹੁਤ ਜ਼ਿਆਦਾ ਰੁਝੇਵੇਂ ਨੇ ਤਾਂ ਘੱਟੋ ਘੱਟ 10-15 ਮਿੰਟ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਜ਼ਰੂਰ ਕੱਢੋ, ਕਿਉਂਕਿ ਕੱਢੇ ਹੋਏ 10-15 ਮਿੰਟ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਡੋਲਣ ਨਹੀਂ ਦੇਣਗੇ। ਵਾਹਿਗੁਰੂ ਅਕਾਲ ਪੁਰਖ ਜੀ ਹਰ ਵੇਲੇ ਸਾਡੇ ਨਾਲ ਰਹਿਣਗੇ, ਅੰਗ ਸੰਗ ਹੋ ਕੇ ਸਹਾਈ ਹੋਣਗੇ। ਤਾਂ ਆਓ ਸੰਗਤ ਜੀ, ਅੱਜ ਤੋਂ ਹੀ ਆਪਣੀ ਜ਼ਿੰਦਗੀ ਦਾ ਇੱਕ ਪੱਕਾ ਨਿਯਮ ਬਣਾਈਏ ਕਿ ਜ਼ਿੰਦਗੀ ਦੇ ਚਾਹੇ ਜਿੰਨੇ ਮਰਜ਼ੀ ਰੁਝੇਵੇਂ ਹੋਣ, ਭਾਵ ਕਿ ਜਿੰਨੇ ਮਰਜ਼ੀ ਕੰਮਕਾਰ ਹੋਣ, 15 ਮਿੰਟ ਅੰਮ੍ਰਿਤ ਵੇਲੇ ਅਤੇ 15 ਮਿੰਟ ਰਾਤ ਨੂੰ ਸੌਣ ਤੋਂ ਪਹਿਲਾਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਜ਼ਰੂਰ ਕੱਢੋ। ਜੇਕਰ ਤੁਸੀਂ ਕਿਸੇ ਬਾਣੀ ਦਾ ਜਾਪ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਪਰ ਜੇਕਰ ਕੋਈ ਵੀ ਬਾਣੀ ਨਹੀਂ ਪੜ੍ਹਦੇ ਤਾਂ ਘੱਟੋ ਘੱਟ ਇੱਕ ਮਾਲਾ mool mantar ਦਾ ਜਾਪ 108 ਮਣਕੇ ਦੀ ਇੱਕ ਮਾਲਾ ਅੰਮ੍ਰਿਤ ਵੇਲੇ ਕਰਨੀ ਸ਼ੁਰੂ ਕਰ ਦਿਓ ਅਤੇ ਇੱਕ ਰਾਤ ਨੂੰ ਸੌਣ ਤੋਂ ਪਹਿਲਾਂ, ਤਾਂ ਦੇਖਣਾ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਵੀ ਮੁਹਤਾਜੀ ਨਹੀਂ ਰਹੇਗੀ। ਤੁਹਾਡੇ ਥੋੜ੍ਹੇ ਦੇ ਵਿੱਚ ਵੀ ਬਹੁਤੀਆਂ ਬਰਕਤਾਂ ਪੈਣਗੀਆਂ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੋ ਮਨੁੱਖ ਰੋਜ਼ਾਨਾ mool mantar ਜੀ ਦਾ ਜਾਪ ਕਰਦੇ ਹਨ, ਉਹ ਮਨੁੱਖ ਮਿੱਟੀ ਨੂੰ ਵੀ ਹੱਥ ਪਾਵੇ ਤਾਂ ਸੋਨਾ ਬਣਾ ਦਿੰਦੇ ਹਨ। ਇੰਨੀ ਕਿਰਪਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ mool mantar ਦੇ ਜਾਪ ਦੇ ਵਿੱਚ। ਤੇ ਆਓ ਅੱਜ ਤੋਂ ਹੀ ਰੋਜ਼ਾਨਾ ਅੰਮ੍ਰਿਤ ਵੇਲੇ ਉੱਠੀਏ। ਅੰਮ੍ਰਿਤ ਵੇਲੇ ਉੱਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਸਿਫਤ ਸਲਾਹ ਕਰੀਏ। ਜੇ ਬਾਣੀ ਪੜ੍ਹਦੇ ਹੋ ਵਧੀਆ ਗੱਲ ਹੈ, ਜੇ ਬਾਣੀ ਨਹੀਂ ਪੜ੍ਹਦੇ ਹੋ ਤਾਂ ਘੱਟੋ ਘੱਟ ਇੱਕ ਮਾਲਾ mool mantar ਦਾ ਜਾਪ ਅੰਮ੍ਰਿਤ ਵੇਲੇ ਕਰਨਾ ਹੈ ਅਤੇ ਇੱਕ ਮਾਲਾ mool mantar ਦਾ ਜਾਪ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਤਾਂ ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਹਰ ਵੇਲੇ ਅੰਗ ਸੰਗ ਸਹਾਈ ਹੋਣਗੇ, ਕਦੇ ਵੀ ਤੁਹਾਡੀ ਬਾਂਹ ਨਹੀਂ ਛੱਡਣਗੇ, ਹਰੇਕ ਕੰਮ ਦੇ ਵਿੱਚ ਆਪ ਹੋ ਕੇ ਵਰਤਣਗੇ। ਜਿਸ ਮਾਇਆ ਦੇ ਮਗਰ ਤੁਸੀਂ ਫਿਰਦੇ ਹੋ, ਉਹ ਮਾਇਆ ਤੁਹਾਡੇ ਮਗਰ ਮਗਰ ਫਿਰੇਗੀ। ਜਿੱਥੇ mool mantar ਦਾ ਜਾਪ ਹੁੰਦਾ ਹੈ, ਉੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਕਿਸੇ ਵੀ ਚੀਜ਼ ਦੀ ਫਿਰ ਘਾਟ ਨਹੀਂ ਰਹਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।